ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਵੱਲੋਂ ਫੌਜ ਦੇ ਵਾਹਨ ਤੇ ਕੀਤਾ ਹਮਲਾ। ਰਾਜੌਰੀ ਦੇ ਵਿੱਚ ਅੱਤਵਾਦੀਆਂ ਵੱਲੋਂ ਸੈਨਾ ਦੇ ਵਾਹਨ ਤੇ ਕੀਤੀ ਗਈ ਗੋਲੀਬਾਰੀ। ਹਮਲੇ ਦੇ ਵਿੱਚ ਜਾਨੀ ਨੁਕਸਾਨ ਤੋਂ ਹੋਇਆ ਬਚਾਅ। ਸੁਰੱਖਿਆ ਬਲਾਂ ਦੇ ਵੱਲੋਂ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਜਾਰੀ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਡੋਨਾਲਡ ਟਰੰਪ ਦੀ ਸਰਕਾਰ ਦਾ ਵੱਡਾ ਐਲਾਨ। ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਰਜਿਸਟਰ ਕਰਵਾਉਣਾ ਹੋਇਆ ਲਾਜ਼ਮੀ। ਰਜਿਸਟਰ ਨਾ ਕਰਵਾਉਣ ਦੀ ਸੂਰਤ ਦੇ ਵਿੱਚ ਭੁਗਤਣੀ ਪਵੇਗੀ ਸਜ਼ਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਅਚਾਨਕ ਵਿਗੜੀ ਸਿਹਤ। ਡੱਲੇਵਾਲ ਨੂੰ ਛਿੜੀ ਕੰਬਣੀ, ਡਾਕਟਰਾਂ ਦੀ ਟੀਮ ਨੂੰ ਪਈਆਂ ਭਾਜੜਾਂ। ਬੀਤੇ ਦਿਨ ਹੋਇਆ ਸੀ ਇੱਕ ਸੌ ਤਿੰਨ ਬੁਖਾਰ, ਉਸ ਤੋਂ ਪਹਿਲਾਂ ਬੀਪੀ ਵਧਣ ਕਾਰਨ ਸਿਹਤ ਹੋਈ ਸੀ ਖਰਾਬ। ਭਾਖੜਾ ਬਿਆਸ ਮੈਨੇਜਮੈਂਟ ਦੇ ਵਿੱਚ ਮੁੜ ਤੋਂ ਪੰਜਾਬ ਨੂੰ ਕੀਤਾ ਦਰਕਨਾਰ। ਹਰਿਆਣੇ ਦੇ ਅਧਿਕਾਰੀ ਦਾ ਸਕੱਤਰ ਵਜੋਂ ਕਾਰਜਕਾਲ ਵਧਾਇਆ। ਪੰਜਾਬ ਸਰਕਾਰ ਨੇ ਜਤਾਇਆ ਇਤਰਾਜ਼। ਜਲ ਸਰੋਤ ਵਿਭਾਗ ਨੇ ਬੀਬੀਐਮਬੀ ਨੂੰ ਲਿਖਿਆ ਮੰਗ ਪੱਤਰ। ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲੱਗਣ ਤੋਂ ਬਾਅਦ ਬਹਿਰੀਨ ਦੇ ਗੁਰਦੁਆਰਾ ਪ੍ਰਬੰਧਕਾਂ ਦੀ ਚਿੱਠੀ ਆਈ ਸਾਹਮਣੇ। ਗੁਰਦੁਆਰਾ ਪ੍ਰਬੰਧਕਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ, ਕਿਹਾ ਇਲਜ਼ਾਮ ਲਗਾਉਣ ਵਾਲੀ ਧਿਰ ਬੇਬੁਨਿਆਦ ਗੱਲਾਂ ਕਰ ਰਹੀ ਹੈ। ਨਸ਼ੇ ਖਿਲਾਫ ਪੰਜਾਬ ਸਰਕਾਰ ਦੀ ਵੱਡੀ ਕਾਰਵਾਈ। ਪੰਜ ਮੈਂਬਰੀ ਸਬ ਕੈਬਨਿਟ ਕਮੇਟੀ ਦਾ ਕੀਤਾ ਗਠਨ। ਵਾਰ ਔਨ ਡਰੱਗਜ਼ ਤਹਿਤ ਚੁੱਕਿਆ ਵੱਡਾ ਕਦਮ। ਹਰਪਾਲ ਸਿੰਘ ਚੀਮਾ ਕਮੇਟੀ ਦਾ ਕਰਨਗੇ ਪ੍ਰਧਾਨਗੀ। ਅਮਨ ਅਰੋੜਾ, ਡਾਕਟਰ ਬਲਬੀਰ ਸਿੰਘ, ਲਾਲਜੀਤ ਭੁੱਲਰ ਅਤੇ ਤਰਨਪ੍ਰੀਤ ਸਿੰਘ ਸੋਧ ਇਸ ਕਮੇਟੀ ਦੇ ਵਿੱਚ ਹੋਣਗੇ ਸ਼ਾਮਲ। ਪੰਜਾਬ 'ਚ ਭਾਰਤਮਾਲਾ ਪ੍ਰੋਜੈਕਟ ਨਾਲ ਜੁੜਿਆ ਹੋਇਆ ਹਾਈਵੇ ਹੋਇਆ ਰੱਦ। ਐਨਐਚਏਆਈ ਨੇ ਜ਼ਮੀਨ ਨਾ ਐਕਵਾਇਰ ਹੋਣ ਦਾ ਦਿੱਤਾ ਹਵਾਲਾ। ਅੰਮ੍ਰਿਤਸਰ ਤੋਂ ਤਰਨਤਾਰਨ ਵਿਚਾਲੇ ਬਣਨਾ ਸੀ ਬਾਈਪਾਸ। ਮੁਆਵਜ਼ਾ ਰਾਸ਼ੀ ਦੇ ਵਿਵਾਦ ਕਾਰਨ ਜ਼ਮੀਨ ਨਹੀਂ ਹੋਈ ਐਕਵਾਇਰ। ਅਕਾਲੀ ਦਲ ਨੇ ਮੁੜ ਸੱਦੀ ਅਹਿਮ ਮੀਟਿੰਗ। ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਦੀ ਅਹਿਮ ਮੀਟਿੰਗ, ਭਰਤੀ ਮੁਹਿੰਮ ਤੇ ਬਾਰੇ ਕੀਤੀ ਜਾ ਰਹੀ ਹੈ ਚਰਚਾ। ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਦੇ ਵਿੱਚ ਹੋ ਰਹੀ ਅਹਿਮ ਮੀਟਿੰਗ। ਟਰੱਕ ਯੂਨੀਅਨ ਦੇ ਵਿੱਚ ਆਪਰੇਟਰ ਨੇ ਨਿਗਲੀ ਜ਼ਹਿਰੀਲੀ ਵਸਤੂ, ਮੌਕੇ ਤੇ ਪਿਆ ਚੀਕ ਚਿਹਾੜਾ। ਯੂਨੀਅਨ ਦਾ ਚੇਅਰਮੈਨ ਨਾ ਲਗਾਉਣ ਤੇ ਖੁਦਕੁਸ਼ੀ ਕਰਨ ਦੀ ਕੀਤੀ ਕੋਸ਼ਿਸ਼। ਮਾਮਲਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਆਇਆ ਸਾਹਮਣੇ। ਡਰੱਗ ਮਾਫੀਆ ਖਿਲਾਫ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ। ਨਸ਼ਾ ਵੇਚ ਵੇਚ ਬਣਾਏ ਘਰ ਤੇ ਚਲਾਇਆ ਬੁਲਡੋਜ਼ਰ। ਨਸ਼ਾ ਤਸਕਰ ਰਿੰਕੀ ਤੇ ਪਹਿਲਾਂ ਵੀ ਨਸ਼ਾ ਤਸਕਰੀ ਦੇ ਲਗਭਗ ਦਸ ਮਾਮਲੇ ਹਨ ਦਰਜ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।